ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡਾ ਦੋਸਤ ਬਲਜੀਤ ਸਿੰਘ ਅੱਜ ਬਹੁਤ ਇੰਟਰਸਟਿੰਗ ਸਬਜੈਕਟ ਲੈ ਕੇ ਆਇਆ। ਦੋਸਤੋ, ਜਿਸ ਟੌਪਿਕ ਦਾ ਅੱਜ ਮੈਂ ਗੱਲ ਕਰਨ ਲੱਗਿਆ ਨਾ, ਆਪਾਂ ਇਹਦੇ ਬਾਰੇ ਜਿੰਨੇ ਵੀ ਅੱਜ ਤੱਕ ਡਾਕਟਰ ਜਿੰਨੇ ਵੀ ਮਿਲੇ ਨੇ ਨਾ, ਉਹ ਹਮੇਸ਼ਾ ਪੇਸ਼ੈਂਟ ਨੂੰ ਕਹਿੰਦੇ ਆ ਵੀ ਜਿਸ ਦਾ ਵੀ ਬੀਪੀ ਹਾਈ ਹੁੰਦਾ ਨਾ, ਜੇ ਆਪਾਂ ਕਹਿੰਦੇ ਵੀ ਬੀਪੀ ਵੱਧਦਾ ਬਈ ਤੇਰਾ, ਠੀਕ ਹੈ, ਨਮਕ ਘੱਟ ਕਰ ਦਿਓ ਜੀ, ਨਮਕ ਘੱਟ ਤੋਂ ਘੱਟ ਖਾਓ ਜੀ, ਆਇਓਡਾਈਜ਼ ਨਮਕ ਖਾਓ ਜੀ। ਹੁਣ ਅੱਜ ਕੱਲ੍ਹ ਕੀ ਨਵਾਂ ਪੰਗਾ ਖੜ੍ਹਾ ਹੋ ਗਿਆ? ਨਵੀਂ ਪ੍ਰੋਬਲਮ ਇਹ ਆ ਗਈ ਆ ਕਿ ਅੱਜ ਕੱਲ੍ਹ ਡਾਕਟਰ ਇਹ ਕਹਿ ਰਹੇ ਵੀ ਜਿਹੜਾ ਨਮਕ ਘੱਟ ਖਾ ਰਿਹਾ, ਜਿਹੜੇ ਬੰਦੇ ਨਮਕ ਘੱਟ ਕਰ ਦਿੰਦੇ ਆ ਨਾ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ, ਹਾਈ Cholestrol ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ ਜੀ। ਇਹ ਨਵਿਆਂ ਫਾਨਾ ਨਵਾਂ ਪੰਗਾ ਖੜ੍ਹਾ ਕਰ ਦਿੱਤਾ ਜੀ। ਇੱਕ ਡੈਨਮਾਰਕ ਦੀ ਨਾ ਸਾਇੰਟਿਸਟ ਨੇ ਡੈਨਮਾਰਕ ਦੇ, ਉਹਨਾਂ ਨੇ ਖੋਜ ਕੀਤੀ ਹੈ ਜੀ। ਉਹ ਕਹਿੰਦੇ ਆ, ਉਹਨਾਂ ਦਾ ਮੰਨਣਾ ਇਹ ਹੈ ਕਿ ਇੱਕਦਮ ਨਮਕ ਬੰਦ ਕਰਨ ਦੇ ਨਾਲ ਵੀ, ਜਿੱਦਾਂ ਆਪਾਂ ਕਹਿੰਦੇ ਨਾ ਪੇਸ਼ੈਂਟ ਨੂੰ ਵੀ ਲਓ ਜੀ ਅੱਜ ਤੋਂ ਬਾਅਦ ਤੂੰ ਨਮਕ ਬੰਦ ਕਰ ਦੇ ਵੀ, ਉਹ ਕਹਿੰਦਾ ਠੀਕ ਹੈ ਜੀ ਮੈਂ ਨਮਕ ਬੰਦ ਕਰਤਾ। ਇੱਕਦਮ ਨਮਕ ਬੰਦ ਕਰਨ ਦੇ ਬਾਅਦ ਵੀ ਪੇਸ਼ੈਂਟ ਦੇ ਖੂਨ ਵਿੱਚ Cholestrol ਢਾਈ ਗੁਣਾ ਇੱਕਦਮ ਵੱਧ ਜਾਂਦਾ ਜੀ, ਢਾਈ ਗੁਣਾ ਦੋ ਪੁਆਇੰਟ ਪੰਜ ਪਰਸੈਂਟ ਐਕਸਟਰਾ ਵੱਧ ਜਾਂਦਾ ਜੀ। ਖੂਨ ਦੇ ਧੱਕੇ ਜੰਮਣ, ਧੱਕੇ ਮੀਨਸ Cholestrol ਦੀਆਂ ਗੰਢਾਂ, ਖੂਨ ਦੀਆਂ ਗੰਢਾਂ ਵੈਸਲ ਦੇ ਵਿੱਚ, ਆਰਟਰੀ ਦੇ ਵਿੱਚ ਜੰਮਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ। ਸੋ ਚਰਬੀ ਦੇ ਵਿੱਚ ਇਸ ਤਰ੍ਹਾਂ ਵਾਧਾ ਹੋਣਾ ਸੱਤ ਫੀਸਦੀ ਤੱਕ ਹੋ ਸਕਦਾ ਹੈ, ਢਾਈ ਤੋਂ ਲੈ ਕੇ ਸੱਤ ਪਰਸੈਂਟ ਤੱਕ ਇਹ ਵੱਧ ਸਕਦੀਆਂ ਜੀ। ਅੱਛਾ, ਜਿੱਥੇ ਹੁਣ ਇਹ ਵਧਣਗੀਆਂ ਤਾਂ ਉਹਦੇ ਨਾਲ ਕੀ ਪ੍ਰੋਬਲਮ ਆਏਗੀ? ਬਹੁਤ ਸਾਰੇ ਪੇਸ਼ੈਂਟ ਨੂੰ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਜੀ, ਹਾਈ ਅਲਰਟ ਤੇ ਚਲਾ ਜਾਂਦਾ ਪੇਸ਼ੈਂਟ, ਹਾਰਟ ਅਟੈਕ ਦੇ ਨੇੜੇ ਪਹੁੰਚ ਜਾਂਦਾ, ਆਪਾਂ ਤਾਂ ਕਹਿੰਦੇ ਹਾਂ ਉਹਨਾਂ ਨੂੰ। ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਇੱਕ ਵਿਅਕਤੀ ਨੂੰ ਰੋਜ਼ਾਨਾ ਜ਼ਿਆਦਾ ਤੋਂ ਜ਼ਿਆਦਾ ਛੇ ਗ੍ਰਾਮ ਨਮਕ ਆਪਣੇ ਦਿਨ ਦੇ ਵਿੱਚ ਖਾਣਾ ਚਾਹੀਦਾ, ਕਿਉਂਕਿ ਜ਼ਿਆਦਾ ਨਮਕ ਖਾਣ ਨਾਲ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ। ਨਤੀਜੇ ਵਜੋਂ ਮੈਡੀਕਲ ਗਰੁੱਪ ਇਹ ਕਹਿੰਦਾ ਕਿ ਨਮਕ ਦੀ ਜ਼ਿਆਦਾ ਮਾਤਰਾ ਸਭ ਨੂੰ ਨੁਕਸਾਨ ਪਹੁੰਚਾਉਂਦੀ ਹੈ। ਉਹ ਇਹ ਤਾਂ ਮੰਨਦੇ ਆ ਵੀ ਜਿੰਨਾ ਤੁਸੀਂ ਜ਼ਿਆਦਾ ਨਮਕ ਖਾਓਗੇ, ਕੱਚਾ ਨਮਕ ਖਾਓਗੇ, ਉਹ ਸਭ ਨੂੰ ਪ੍ਰੋਬਲਮ ਦਿੰਦਾ ਜੀ। ਬਟ ਛੇ ਸਿਹਤਮੰਦ ਰਹਿਣ ਲਈ ਤਾਂ ਰੋਜ਼ਾਨਾ ਤੁਹਾਨੂੰ ਛੇ ਗ੍ਰਾਮ ਨਮਕ ਖਾ ਸਕਦੇ ਹੋ ਜੀ। ਨਮਕ ਦੀ ਜ਼ਿਆਦਾ ਮਾਤਰਾ ਦੇ ਉਲਟ ਅਸਰ ਪਾਉਂਦੀ ਹੈ। ਇਹ ਨਾੜੀ ਤੰਤਰ, ਜਿੰਨੀ ਵੀ ਨਰਵਸ ਸਿਸਟਮ ਆ ਉਹਦੇ ਵਿੱਚ, ਦਿਲ, ਲਿਵਰ, ਕਿਡਨੀ, ਇਹਨਾਂ ਸਭ ਨੂੰ ਖਰਾਬ ਕਰ ਦਿੰਦੀ ਹੈ ਤੇ ਇਹਨਾਂ ਨੂੰ ਕਮਜ਼ੋਰ ਕਰ ਦਿੰਦੀ ਹੈ ਜੀ।
ਸੋ ਕਿਸੇ ਵੀ ਚੀਜ਼ ਦੀ ਵਰਤੋਂ ਕਰਨੀ ਹੋਵੇ ਤਾਂ ਡਾਕਟਰ ਦੀ ਸਲਾਹ ਜ਼ਰੂਰ ਲੈ ਲਵੋ। ਹਾਂਜੀ ਦੋਸਤੋ, ਹੁਣ ਮੈਂ ਤੁਹਾਨੂੰ ਇਹ ਮੇਨ ਮੇਨ ਤਾਂ ਦੱਸ ਦਿੱਤੀਆਂ ਕਹਾਣੀਆਂ। ਹੁਣ ਤੁਹਾਨੂੰ ਮੈਂ ਇਸ ਟੌਪਿਕ ਦੇ ਉੱਤੇ ਆਉਣਾ ਵੀ ਕਾਰਨ ਕੀ ਹੋ ਸਕਦੇ ਨੇ, ਕਿਉਂਕਿ ਆਪਾਂ ਸ਼ੁਰੂ ਤੋਂ ਅੱਜ ਤੱਕ ਕਿਸੇ ਵੀ ਡਾਕਟਰ ਕੋਲੇ ਜਾਂਦੇ ਹਾਂ ਨਾ, ਜੇ ਉਹਨੂੰ ਕਹਤਾ ਸਾਡਾ ਬੀਪੀ ਵੱਧਦਾ ਜੀ, ਉਹਨੇ ਜਿਸ ਤਰ੍ਹਾਂ ਦੇਖਿਆ ਵੀ ਇੱਕ ਸੌ ਤੀਹ ਚਾਲੀ ਹੁੰਦਾ ਨਾ, ਉਹ ਕਹਿ ਦੇਗਾ ਵੀ ਅੱਜ ਤੋਂ ਬਾਅਦ ਨਮਕ ਬੰਦ, ਨਮਕ ਘੱਟ ਕਰ ਦਿਓ ਜੀ। ਜੇ ਤੁਸੀਂ ਨਮਕ ਜ਼ਿਆਦਾ ਘਟਾ ਦਿੱਤਾ ਤਾਂ ਇੱਕ ਨਵਾਂ ਫਾਨਾ ਨਵਾਂ ਖੜਾ ਹੋ ਜਾਊਗਾ ਜੀ, ਕੋਲੇਸਟ੍ਰੋਲ ਜ਼ਿਆਦਾ ਵੱਧ ਜਾਏਗਾ ਖੂਨ ਦੇ ਵਿੱਚ। ਸੋ ਇਸ ਕਰਕੇ ਉਹ ਡਾਕਟਰ ਆਪਾਂ ਨੂੰ ਇਹ ਵੀ ਰਿਕਮੈਂਡ ਕਰਦੇ ਵੀ ਤੁਸੀਂ ਛੇ ਗ੍ਰਾਮ ਤੱਕ ਸਾਰੇ ਦਿਨ 'ਚ ਖੂਨ ਨਮਕ ਲੈ ਸਕਦੇ ਹੋ। ਉਹਨੂੰ ਤੁਸੀਂ ਸਲਾਦ ਤੇ ਪਾ ਕੇ ਲੈ ਸਕਦੇ ਹੋ, ਉਹਨੂੰ ਤੁਸੀਂ ਦਾਲ ਸਬਜ਼ੀ ਵਾਲਾ ਲੈ ਸਕਦੇ ਹੋ, ਪਰ ਕੱਚਾ ਨਮਕ ਨਾ ਖਾਓ। ਕੱਚੇ ਦਾ ਇਨ ਸੈਂਸ ਮੀਨਸ ਵੀ ਜਿਵੇਂ ਆਪਾਂ ਸਲਾਦ ਆ ਤਾਂ ਸਲਾਦ ਦੇ ਉੱਤੇ ਕੱਚਾ ਛਿੜਕ ਲਿਆ ਜੀ, ਦਾਲ ਬਣੀ ਹੋਈ, ਸਬਜ਼ੀ ਬਣੀ ਹੋਈ, ਉਹਦੇ 'ਚ ਨਮਕ ਘੱਟ ਆ ਤੇ ਆਪਾਂ ਨਮਕ ਹੋਰ ਪਾ ਲਿਆ, ਇਹ ਕੱਚਾ ਨਮਕ ਕਹਿ ਸਕਦੇ ਅਸੀਂ ਇਹਨੂੰ। ਸਬਜ਼ੀ ਵਿੱਚ ਵਿਸਲ ਵੱਜੀਆਂ ਕੁੱਕਰ 'ਚ, ਸੀਟੀਆਂ ਵੱਜੀਆਂ ਕੁੱਕਰ 'ਚ, ਉਹ ਰੜ ਜਾਂਦਾ ਜੀ, ਰਸਟ ਰੋਸਟਡ ਹੋ ਜਾਂਦਾ ਜੀ। ਸਾਇੰਟਿਸਟਾਂ ਨੇ ਨਮਕ ਨੂੰ ਲੈ ਲੈ ਕੇ ਬਹੁਤ ਪੁਰਾਣੇ ਨਤੀਜਿਆਂ ਤੇ ਫੇਰ ਤੋਂ ਸੋਚਣ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਜਿਹੜੇ ਵੀ ਸਾਇੰਟਿਸਟ ਜਾਂ ਡਾਕਟਰਾਂ ਨੇ ਖੋਜ ਕੀਤੀ ਤਾਂ ਹੀ ਆਪਾਂ ਨੇ ਤੱਕ ਇਨਫੋਰਮੇਸ਼ਨ ਪਹੁੰਚਦੀ ਹੈ ਨਾ। ਉਹ ਕਹਿੰਦੇ ਆ ਵੀ ਯਾਰ ਤੁਸੀਂ ਨਮਕ ਘੱਟ ਕਰੋਗੇ ਤੁਹਾਡਾ ਬੀਪੀ ਸਹੀ ਰਹਿ ਜਾਏਗਾ, ਜੇ ਆਪਾਂ ਨਮਕ ਜ਼ਿਆਦਾ ਖਾਂਦੇ ਰਵਾਂਗੇ ਤਾਂ ਬੀਪੀ ਵਧੇਗਾ, ਤਾਂ ਫਿਰ ਆਪਾਂ ਨੂੰ ਹਾਈ ਅਲਰਟ ਤੇ ਜਾਣਾ ਪਏਗਾ, ਹਾਰਟ ਅਟੈਕ ਦੇ ਚਾਂਸ ਜ਼ਿਆਦਾ ਹੋ ਜਾਣਗੇ। ਸੋ ਇਸੇ ਕਰਕੇ ਇਸ ਤਰ੍ਹਾਂ ਕਰਨ ਨਾਲ ਕੋਲੇਸਟ੍ਰੋਲ ਦਾ ਪੱਧਰ ਹਮੇਸ਼ਾ ਵੱਧ ਜਾਏਗਾ। ਬਲੱਡ ਪ੍ਰੈਸ਼ਰ ਅਤੇ ਦਿਲ ਦੇ ਰੋਗੀਆਂ ਨੂੰ ਡਾਕਟਰੀ ਜਗਤ ਹੁਣ ਤੱਕ ਨਮਕ ਜਾਂ ਉਸ ਤੋਂ ਵੱਧ ਤੋਂ ਵੱਧ ਕੁਆਂਟੀਟੀ ਸਿਰਫ ਛੇ ਗ੍ਰਾਮ ਖਾਣ ਦੀ ਹਦਾਇਤ ਦਿੰਦੇ। ਛੇ ਗ੍ਰਾਮ ਤੋਂ ਵੀ ਤੁਸੀਂ ਘੱਟ ਖਾਓਗੇ ਤਾਂ ਤੁਸੀਂ ਬਚੇ ਰਹੋਗੇ। ਨਮਕ ਦੀ ਘੱਟ ਵਰਤੋਂ ਨਾਲ ਬਲੱਡ ਪ੍ਰੈਸ਼ਰ ਸਧਾਰਨ ਹੁੰਦਾ ਹੈ, ਇਹ ਆਪਾਂ ਮੰਨਦੇ ਹਾਂ, ਬੀਪੀ ਘੱਟ ਜਾਂਦਾ ਜੀ ਅਤੇ ਦਿਲ ਦੇ ਰੋਗ ਸਹੀ ਰਹਿੰਦੇ ਨੇ। ਇਹ ਪਹਿਲਾਂ ਤੱਕ ਦੀ ਸਲਾਹ ਸੀਗੀ, ਪਰ ਲੇਕਿਨ ਹੁਣ ਅਗਰ ਨਮਕ ਘੱਟ ਖਾਏਂਗੇ ਤਾਂ ਤੁਹਾਨੂੰ ਨਵੀਂ ਨਵੀਂ ਪਸੂੜੀਆਂ, ਨਵੀਆਂ ਨਵੀਆਂ ਪ੍ਰੋਬਲਮ ਸ਼ੁਰੂ ਹੋ ਜਾਣਗੀਆਂ। ਸੋ ਦੋਸਤੋ, ਅੱਜ ਦੀ ਇਹ ਨਵੀਂ ਟੌਪਿਕ ਹੈ ਜੀ, ਨਵਾਂ ਇੰਟਰਸਟਿੰਗ ਬਹੁਤ ਜ਼ਿਆਦਾ, ਤਾਂ ਹੀ ਇਸ ਲਈ ਅੱਜ ਮੈਂ ਤੁਹਾਡੇ ਲਈ ਦੁਬਾਰਾ ਰਿਕਾਰਡ ਕਰ ਰਿਹਾ ਜੀ, ਕਿਉਂਕਿ ਇਹਦੇ ਵਿੱਚ ਕੀ ਆ, ਬੜੀਆਂ ਪ੍ਰੋਬਲਮਸ ਆ ਰਹੀਆਂ ਨੇ। ਆਪਾਂ ਕਿਤੇ ਤਾਂ ਅੱਜ ਜਾਂਦੇ ਹਾਂ ਡਾਕਟਰ ਕੋਲੇ, ਡਾਕਟਰ ਕਹਿੰਦਾ ਜੀ ਤੁਸੀਂ ਕੋਲੇਸਟ੍ਰੋਲ ਵੱਧਦਾ ਤਾਂ, ਤੁਹਾਡਾ ਖੂਨ ਗਾੜਾ ਹੈ ਤਾਂ, ਜੇ ਤੁਹਾਨੂੰ ਸਾਹ ਚੜ੍ਹਦਾ ਹੈ ਤਾਂ, ਜੇ ਤੁਹਾਡਾ ਬੀਪੀ ਜ਼ਿਆਦਾ ਹੈ ਤਾਂ, ਜੇ ਤੁਹਾਨੂੰ ਸ਼ੂਗਰ ਹੈ ਤਾਂ ਤੁਸੀਂ ਆਪਣਾ ਨਮਕ ਦਾ ਪੱਧਰ ਘਟਾ ਦਿਓ, ਨਮਕ ਦੀ ਕੁਆਂਟੀਟੀ ਅਗਰ ਇੰਨੀ ਖਾਂਦੇ ਤਾਂ ਇੰਨੀ ਤੇ ਆ ਜਾਓ।
ਠੀਕ ਹੈ ਜੀ। ਇਹ ਹੁਣ ਨਮਕ ਨੂੰ ਕੰਟਰੋਲ ਕਰਕੇ ਰੱਖੋਗੇ, ਨਮਕ ਜਿੰਨਾ ਘੱਟ ਖਾਓਗੇ, ਓਨਾ ਤੁਸੀਂ ਬਚਾਅ ਵੱਲ ਰਹੋਗੇ, ਤਾਂ ਆਪਣੇ ਹਾਰਟ ਅਟੈਕ ਤੋਂ ਬਚੇ ਰਹੋਗੇ। ਸੋ ਦੋਸਤੋ, ਇਹ ਬਹੁਤ ਇੰਟਰਸਟਿੰਗ ਟੌਪਿਕ ਸੀ। ਤੁਸੀਂ ਘਰ ਘਰ ਪਹੁੰਚਾਓ ਇਸ ਵੀਡੀਓ ਨੂੰ, ਵੱਧ ਤੋਂ ਵੱਧ ਸੁਣਾਓ, ਕਿਉਂਕਿ ਬਹੁਤ ਸਾਰੇ ਲੋਕ ਨਮਕ ਘੱਟ ਵੀ ਖਾਂਦੇ ਨੇ, ਉਹਨਾਂ ਨੂੰ ਵੀ ਪ੍ਰੋਬਲਮ ਹੋ ਸਕਦੀ ਹੈ। ਠੀਕ ਹੈ, ਇਸ ਕਰਕੇ ਮੈਂ ਤੁਹਾਨੂੰ ਤਾਂ ਸਲਾਹ ਦਿੰਦਾ ਵੀ ਆਪਾਂ ਬੀਪੀ ਦਾ ਹਰੇਕ ਦਾ ਹੀ ਵੱਧਦਾ ਜੀ। ਕਿਸੇ ਕੋਈ ਵੀ ਮੇਰੇ ਕੋਲ ਦਸ ਪੇਸ਼ੈਂਟ ਆਉਂਦੇ ਨਾ, ਤਿੰਨ ਬੰਦਿਆਂ ਦਾ ਬੀਪੀ ਨਾਰਮਲ ਹੋਏਗਾ, ਬਾਕੀ ਸੱਤਾਂ ਦਾ ਵਧਿਆ ਹੀ ਹੋਏਗਾ। ਠੀਕ ਹੈ, ਹੁਣ ਆਪਾਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਨਮਕ ਘੱਟ ਦਿਓ, ਆਪਾਂ ਉਹਨਾਂ ਨੂੰ ਕਹਿ ਸਕਦੇ ਵੀ ਨਮਕ ਥੋੜਾ ਜਿਹਾ ਖਾ ਲਿਆ ਕਰੋ। ਨਹੀਂ ਖਾਣਗੇ ਤਾਂ ਥਾਇਰਾਇਡ ਦੀ ਪ੍ਰੋਬਲਮ ਹੋ ਜਾਏਗੀ, ਇਹ ਵੀ ਬੜੀ ਪ੍ਰੋਬਲਮ ਦਾ ਨਾ। ਇਸ ਕਰਕੇ ਆਪਾਂ ਇਹਨਾਂ ਨੂੰ ਸਲਾਹ ਦਿੰਦੇ ਆ ਕਿ ਨਮਕ ਥੋੜਾ ਜਿਹਾ ਖਾ ਲਓ, ਮਾਮੂਲੀ ਜਿਹਾ ਖਾ ਲਓ, ਪਰ ਨਮਕ ਜ਼ਰੂਰ ਖਾਓ, ਨਮਕ ਛੱਡੋ ਨਾ। ਜੇ ਛੱਡੋਗੇ ਤਾਂ ਫਿਰ ਤੁਹਾਨੂੰ ਅੱਗੇ ਵੱਡੀ ਪ੍ਰੋਬਲਮ ਵੱਲ ਜਾਣਾ ਪਊਗਾ। ਸੋ ਸੰਗਤ ਜੀ, ਸਾਰੇ ਦੋਸਤਾਂ ਨੂੰ ਬੇਨਤੀ ਕਰਦਾ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।